Bhalla ਸਾਹਿਬ, ਪਾਕਿਸਤਾਨ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ।
ਤੇ ਨਾਸਰ ਸਾਹਿਬ ਤੁਹਾਨੂੰ ਇੰਡੀਆ 'ਚ ਬਹੁਤ ਪਿਆਰ ਕਰਦੇ।
ਇਹ ਤੁਸੀਂ ਕਦੀ ਪਾਕਿਸਤਾਨ ਆਏ ਹੋ?
ਨਹੀਂ। ਤੁਸੀਂ ਕਦੇ ਇੰਡੀਆ ਆਏ ਹੋ?
ਨਹੀਂ।
ਮੈਂ ਸੁਣਿਆ ਕਹਿੰਦੇ ਤੁਹਾਡੇ ਇਸਲਾਮਾਬਾਦ ਸ਼ਹਿਰ ਬਹੁਤ ਸੋਹਣਾ।
ਹਾਂ ਜੀ, ਬਹੁਤ ਖੂਬਸੂਰਤ ਜਗ੍ਹਾ।
ਤੇ ਤੁਸੀਂ ਲਾਹੌਰ ਰਹਿੰਦੇ ਹੋ। ਲਾਹੌਰ ਤੇ ਇਸਲਾਮਾਬਾਦ ਦੀ ਆਪਸ 'ਚ ਦੂਰੀ ਕਿੰਨੀ ਹੈ?
ਇਹ ਕਿਲੋਮੀਟਰ ਦਾ ਤਾਂ ਭੱਲਾ ਸਾਹਿਬ ਮੈਨੂੰ ਵੀ ਨਹੀਂ ਪਤਾ, ਲੇਕਿਨ ਅਗਰ ਲਾਹੌਰੋਂ ਤੁਸੀਂ ਇਸਲਾਮਾਬਾਦ ਜਾਓ ਨਾ, ਤੇ ਇੱਕ ਵਾਰੀ ਜਾਣਾ ਪੈਂਦਾ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਚੰਡੀਗੜ੍ਹ ਤੋਂ ਬੰਦੇ ਨੇ ਅਬੋਹਰ ਜਾਣਾ ਹੋਵੇ ਤੇ ਇਹ ਕਿੰਨਾ ਫਾਸਲਾ ਹੈਗਾ?
ਕਿਲੋਮੀਟਰ ਦਾ ਤਾਂ ਮੈਨੂੰ ਵੀ ਨਹੀਂ ਪਤਾ, ਪਰ
ਡੈਡੀ, ਓ ਡੈਡੀ।
ਬੰਦਾ ਪੁੱਛਣ ਵਾਲਾ ਹੋਵੇ, ਐਡੀ ਦੂਰ ਜਾਣਾ ਤੇ ਸਿਰਫ ਆਹੀ ਕਰਨ ਜਾਣਾ?
ਤੇ ਬੰਦਾ ਇੱਕ ਵਾਰੀ ਕਰ ਲਵੇ, ਦੋ ਵਾਰੀ ਜ਼ਰੂਰ ਕਰਨਾ ਹੈ।